SSP ਸਾਹਿਬ ਕੋਲ ਅੱਜ ਆਏ ਹਾਂ। ਉਹਨਾਂ ਨੇ ਸਾਡੀ ਕੱਲੀ ਕੱਲੀ ਗੱਲ ਜਿਹੜੀ ਸੁਣੀ ਹੈ ਮੇਰੀ, ਵੀ ਕਿੱਦਾਂ ਕਿੱਦਾਂ ਉਹਨੂੰ ਗਿਆ ਮੈਂ, ਉਹਨਾਂ ਸਾਰੀ ਕੱਲੀ ਕੱਲੀ ਗੱਲ ਸੁਣੀ ਮੇਰੀ, ਦੁੱਖ ਦਰਦ ਭਰੀ ਜਿਹੜੀ ਕਹਾਣੀ ਆ ਸਾਰੀ ਸੁਣੀ। ਉਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਦਵਾਇਆ ਵੀ ਏਜੰਟ 'ਤੇ ਜਿਹੜੀ ਬਣਦੀ ਕਾਰਵਾਈ ਆਪਾਂ ਸਾਰੀ ਕਰਾਂਗੇ, ਤੇਰਾ ਕੱਲਾ ਕੱਲਾ ਰੁਪਈਆ ਆਪਾਂ ਜ਼ਰੂਰ ਦਵਾਵਾਂਗੇ।
ਕਿੰਨਾ ਰੁਪਿਆ ਟੋਟਲ ਤੁਹਾਡਾ ਜਿਹੜਾ ਲੱਗਿਆ ਜੀ?
45 ਤੋਂ 50 ਲੱਖ ਦੇ ਕਰੀਬ ਜਿਹੜਾ ਆਪਣਾ ਸਾਰਾ ਖਰਚਾ ਆ ਗਿਆ ਵਾ, ਵੀ ਕੋਈ ਰਿਸ਼ਤੇਦਾਰਾਂ ਤੋਂ ਫੜ ਕੇ ਆਪਾਂ ਵਿਆਜ 'ਤੇ ਦਿੱਤੇ ਪੈਸੇ, ਕੁਝ ਆਪਾਂ 1.5 ਕਿੱਲਾ ਪੈਲੀ ਉਹ ਵੀ ਵੇਚ ਦਿੱਤੀ ਆ, ਘਰ ਵੀ ਗਹਿਣੇ ਰੱਖਿਆ ਵਾ, ਮਾਲ ਡੰਗਰ ਵੀ ਵੇਚਤਾ, ਸਾਰਾ ਕੁਝ ਕਰਕੇ ਆਪਾਂ ਵੀ ਜਿਹੜਾ 45 ਤੋਂ 50 ਲੱਖ ਰੁਪਇਆ ਆਪਾਂ ਇਕੱਠਾ ਕੀਤਾ ਵਾ ਤੇ ਏਜੰਟ ਨੂੰ ਦਿੱਤਾ ਵਾ।
ਤੁਹਾਨੂੰ ਲੱਗਦਾ ਵੀ ਕਾਰਵਾਈ ਹੋਏਗੀ?
ਹਾਂਜੀ, MLA ਸਾਹਿਬ ਦਵਿੰਦਰਜੀਤ ਸਿੰਘ ਲਾਡੀ ਢੋਲ ਸਾਹਿਬ ਨੇ ਪੂਰਾ ਵਿਸ਼ਵਾਸ ਦਿਵਾਇਆ ਵਾ। ਪਿੰਡ ਦੀ ਨਗਰ ਪੰਚਾਇਤ, ਸਾਰਾ ਸਰਪੰਚ ਸਾਹਿਬ, SSP, ਪ੍ਰਸ਼ਾਸਨ, ਸਰਕਾਰ ਸਾਰੀ ਸਾਡੇ ਨਾਲ ਆ ਤੇ ਮੈਨੂੰ ਪੂਰਾ ਵਿਸ਼ਵਾਸ ਆ ਵੀ ਜ਼ਰੂਰ ਮੇਰਾ ਇਕੱਲਾ ਇਕੱਲਾ ਰੁਪਈਆ ਜ਼ਰੂਰ ਮੈਨੂੰ ਦਵਾਉਣਗੇ।
ਤੇ ਹਾਲਾਤ ਬੀਤੇ ਨੇ ਤੇ ਹੋਰ ਨੌਜਵਾਨ ਵੀ ਬੜੇ ਜਿਹੜੇ ਹੈਗੇ ਨੇ, ਭਾਵੇਂ Deport ਹੋ ਕੇ ਆ ਗਏ ਨੇ, ਦੁਬਾਰਾ ਫਿਰ ਚਾਹਤ ਰੱਖਦੇ ਨੇ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਉਹਨਾਂ ਨੂੰ ਇਹੀ ਅਪੀਲ ਕਰਦਾ ਵੀ ਇਹਦੇ 'ਚ ਕੋਈ ਫਾਇਦਾ ਨਹੀਂ, ਨਾ ਇਹੋ ਜਿਹੇ ਏਜੰਟਾਂ ਦੇ ਝਾਂਸੇ 'ਚ, ਠੱਗ ਏਜੰਟਾਂ ਦੇ ਝਾਂਸੇ 'ਚ ਨਾ ਆਓ। ਵੀ ਇਹ ਅਪੀਲ ਕਰਦਾ ਵੀ ਜੇ ਜਾਣਾ ਤਾਂ ਇੱਕ ਨੰਬਰ 'ਤੇ ਜਾਓ, ਇੱਦਾਂ ਦੇ ਝੂਠੇ ਏਜੰਟਾਂ ਦੇ ਝਾਂਸੇ 'ਚ ਨਾ ਆਓ।
ਤੁਹਾਨੂੰ ਕਿੰਨੀਆਂ ਤਕਲੀਫਾਂ ਸਹਿਣੀਆਂ ਪਈਆਂ ਸੀਗੀਆਂ ਇਹਨਾਂ ਦੇ?
ਬਹੁਤ ਜ਼ਿਆਦਾ ਤਕਲੀਫਾਂ ਸਹਿਣੀਆਂ ਵੀ ਜੰਗਲਾਂ 'ਚ ਦੀ ਰਾਤ ਨੂੰ ਜ਼ਿਆਦਾ ਲੈ ਕੇ ਜਾਂਦੇ ਸੀ, ਵੀ ਜੇ ਬੰਦਾ ਕੋਈ ਬਿਮਾਰ ਹੋ ਜਾਏ ਪਿੱਛੇ ਛੱਡ ਜਾਂਦੇ ਸੀ, ਲੈ ਕੇ ਨਹੀਂ ਸੀ ਜਾਂਦੇ ਉਹਨੂੰ। ਵੀ ਗਾਲਾਂ ਕੱਢਦੇ ਸੀ, ਕੁੱਟਮਾਰ ਕਰਦੇ ਸੀ, ਕਈ ਇਹੋ ਜਿਹੇ ਹੈਗੇ ਸੀਗੇ, ਅਣਮਨੁੱਖੀ ਤਸ਼ੱਦਦ ਕਰਦੇ ਰਹੇ ਆ ਸਾਡੇ 'ਤੇ।
ਅਣਮਨੁੱਖੀ ਤਸ਼ੱਦਦ ਕਰਦੇ। ਅਸੀਂ ਅੱਜ SSP ਸਾਹਿਬ ਨੂੰ ਮਿਲੇ ਹਾਂ ਜੀ। ਉਹਨਾਂ ਨੇ ਜਸਵਿੰਦਰ ਨਾਲ ਬਿਠਾ ਕੇ ਕੋਲੇ ਕੱਲੀ ਕੱਲੀ ਗੱਲ ਪੁੱਛੀ, ਇਸ ਬੱਚੇ ਨਾਲ ਕੀ ਕੀ ਵਾਪਰਿਆ, ਕਿਵੇਂ ਇਹ ਅਮਰੀਕਾ ਗਿਆ, ਕਿਵੇਂ ਕਿਹੜੀਆਂ ਕਿਹੜੀਆਂ ਇਹਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ। ਬਹੁਤ ਉਹਨਾਂ ਨੇ ਬਰੀਕੀ ਨਾਲ ਸਾਰੀ ਜਾਂਚ ਕੀਤੀ ਹੈ। ਉਹਨਾਂ ਨੂੰ ਅਸੀਂ ਜੋ ਵੀ ਸਾਰੇ ਪ੍ਰੂਫ, ਜਸਵਿੰਦਰ ਨੇ ਕਿੱਥੋਂ ਪੈਸਾ ਲਿਆ, ਕਿੱਥੋਂ ਪੈਸਾ ਇਕੱਠਾ ਕੀਤਾ, ਕਿਹਨੂੰ ਦਿੱਤਾ, ਸਾਰਾ ਅਸੀਂ ਉਹਨਾਂ ਨੂੰ SSP ਸਾਹਿਬ ਨੂੰ ਮਿਲ ਕੇ ਦੱਸਿਆ, ਦਿਖਾਇਆ ਵੀ ਹੈ। ਉਹਨਾਂ ਨੇ ਇਹ ਥਾਣਾ ਧਰਮਕੋਟ ਨੂੰ ਜਿਹੜੀ ਐਪਲੀਕੇਸ਼ਨ ਸਾਡੀ ਮਾਰਕ ਕਰ ਦਿੱਤੀ ਹੈ। ਉਹਨਾਂ ਨੇ ਸਾਨੂੰ ਪੂਰਨ ਭਰੋਸਾ ਦਿਵਾਇਆ ਕਿ ਅਸੀਂ ਉਹਦੀ ਬਰੀਕੀ ਨਾਲ ਜਾਂਚ ਕਰਕੇ ਜਿਹੜੀ ਪੂਰੀ ਬਣਦੀ ਹੋਈ ਕਾਰਵਾਈ ਉਹਦੇ ਤੇ ਕਰਾਂਗੇ ਅਸੀਂ ਏਜੰਟ ਦੇ ਖਿਲਾਫ, ਤੇ ਜਿਹੜਾ ਇੱਕ ਇੱਕ ਰੁਪਈਆ ਹੈ ਉਹ ਜਸਵਿੰਦਰ ਦਾ ਵਾਪਸ ਦਵਾਇਆ ਜਾਊਗਾ।
ਟੋਟਲ ਕਿੰਨੀ ਅਮਾਉਂਟ ਜਿਹੜੀ ਸੀ ਇਹਦੀ?
45 ਤੋਂ 50 ਲੱਖ ਰੁਪਈਆ ਟੋਟਲ ਹੈ ਜੀ ਜਿਹੜਾ ਇਸ ਬੱਚੇ ਦਾ ਖਰਾਬ ਹੋਇਆ। ਇਹਨੇ ਆਪਣਾ ਜ਼ਮੀਨ, 1.5 ਕਿੱਲਾ ਜ਼ਮੀਨ, ਇਹਨਾਂ ਨੇ ਆਪਣਾ ਘਰ ਗਹਿਣੇ ਰੱਖ ਕੇ, ਮਾਲ ਡੰਗਰ ਵੇਚ ਕੇ, ਰਿਸ਼ਤੇਦਾਰਾਂ ਤੋਂ ਵਿਆਜ ਤੇ ਪੈਸੇ ਫੜ ਕੇ ਜਿਹੜੇ ਹੈ ਉਹ ਏਜੰਟ ਨੂੰ ਦਿੱਤੇ ਸੀਗੇ।
ਕੱਲ ਤੁਸੀਂ ਇਹਨਾਂ ਦੀ ਗੱਲਬਾਤ ਵੀ ਕਰਾਈ ਸੀਗੀ ਆਪਣਾ ਮੰਤਰੀ ਜੀ ਨਾਲ, ਤੇ ਮੰਤਰੀ ਜੀ ਨੇ ਕੀ ਆਸ਼ਵਾਸਨ ਦਿੱਤਾ ਜੀ?
ਪੂਰਾ ਜੀ ਸਰਕਾਰ ਸਾਡੇ ਨਾਲ ਹੈ, MLA ਸਾਹਿਬ ਦਵਿੰਦਰਜੀਤ ਸਿੰਘ ਲਾਡੀ ਢੋਲ ਸਾਡੇ ਨਾਲ ਪੂਰਾ ਬੱਚੇ ਨਾਲ ਪਲ ਪਲ ਦੀ ਜਾਣਕਾਰੀ ਉਹ ਲੈਂਦੇ ਨੇ। ਇਹਨਾਂ ਨੂੰ ਹੌਸਲਾ ਵੀ ਦਿੱਤਾ ਪਰਿਵਾਰ ਨੂੰ ਘਰੇ ਆ ਕੇ ਵੀ, ਦੋ ਵਾਰੀ, ਦੋ ਤਿੰਨ ਵਾਰੀ ਉਹਨਾਂ ਨਾਲ ਫੋਨ ਤੇ ਗੱਲ ਵੀ ਕਰਦੇ ਨੇ ਤੇ ਉਹਨਾਂ ਨੇ ਵੀ ਪੂਰਾ ਭਰੋਸਾ, ਉਹਨਾਂ ਨੇ SSP ਸਾਹਿਬ ਨੂੰ ਵੀ ਫੋਨ ਕਰਕੇ ਕਿਹਾ, ਪੂਰੇ ਪ੍ਰਸ਼ਾਸਨ ਨੂੰ ਕਿਹਾ ਕਿ ਜਸਵਿੰਦਰ ਦੀ ਫੁੱਲ ਮਦਦ ਕਰਨੀ ਹੈ। ਤੇ ਮੰਤਰੀ ਸਾਹਿਬ ਨਾਲ ਰਾਤ ਇਹ ਲਾਈਵ ਤੁਹਾਡੇ ਚੈਨਲ ਤੇ ਹੋਏ ਸੀਗੇ, ਉਸ ਤੇ ਇਲਾਵਾ ਉਹਨਾਂ ਨੇ, ਮੰਤਰੀ ਸਾਹਿਬ ਨੇ ਵੀ ਪੂਰਾ ਭਰੋਸਾ ਦਿੱਤਾ। ਉਹਨਾਂ ਨੇ ਕਿਹਾ ਜਸਵਿੰਦਰ ਨੂੰ ਵੀ ਮੈਨੂੰ ਆ ਕੇ ਮਿਲ ਚੰਡੀਗੜ੍ਹ ਮੇਰੇ ਆਫਿਸ। ਸਾਡੇ ਸੀਐਮ ਸਾਹਿਬ ਜਿਹੜੇ ਸਾਡੇ ਭਗਵੰਤ ਮਾਨ ਜੀ, ਉਹ ਵੀ ਪੂਰੇ ਸਟਿਕ ਨੇ ਇਹੋ ਜਿਹੀਆਂ ਏਜੰਟਾਂ ਦੇ ਖਿਲਾਫ। ਉਹ ਵੀ ਉਹਨਾਂ ਨੇ ਵੀ ਬਿਆਨ ਦਿੱਤਾ ਹੈ ਕਿ ਅਸੀਂ ਇਹਨਾਂ ਏਜੰਟਾਂ ਦੇ ਖਿਲਾਫ, ਜਿਹੜੀਆਂ ਇਹ ਠੱਗੀ ਠੋਰੀ ਦੀਆਂ ਦੁਕਾਨਾਂ ਚੱਲ ਰਹੀਆਂ, ਇਹਨਾਂ ਏਜੰਟਾਂ ਦੇ ਖਿਲਾਫ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਅਸੀਂ ਜਿਹੜਾ ਜਿੰਨੇ ਵੀ ਹੋਰ ਆਪਣੇ ਪੰਜਾਬ ਦੇ ਬੱਚਿਆਂ ਨਾਲ ਇਹੋ ਜਿਹੀਆਂ ਘਟਨਾਵਾਂ ਹੋਈਆਂ ਨੇ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਮੋਗੇ ਦੇ ਵਿੱਚ ਇੱਕ Deport ਹੋ ਕੇ ਆਏ ਨੇ, ਪੰਡੋਰੀਆ ਰਾਇਆ ਪਿੰਡ ਦੇ ਰਹਿਣ ਵਾਲੇ ਨੇ, ਧਰਮਕੋਟ ਥਾਣੇ ਦੇ ਅੰਡਰ ਪੈਂਦਾ ਆ ਪਿੰਡ। ਉਹਨਾਂ ਦੀ ਜਿਹੜੀ ਕੰਪਲੇਂਟ ਹੈਗੀ ਹੈ, ਉਹ ਲੈ ਕੇ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੋਈ, ਜਿਹੜੇ ਜਿਹੜੇ ਦੋਸ਼ੀ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਦੇ ਸਾਰਿਆਂ ਦੇ ਖਿਲਾਫ ਕਾਨੂੰਨ ਮੁਤਾਬਿਕ ਜੋ ਬਣਦੀ ਕਾਰਵਾਈ ਹੋਈ, ਉਹ ਅਸੀਂ ਕਰਨ ਲੱਗੇ। ਉਹਦੇ ਲਈ ਮੈਂ ਸਾਰਿਆਂ ਨੂੰ ਆਹੀ ਕਹਿਣਾ ਚਾਹਾਂਗਾ ਕਿ ਜਿਹੜੇ ਵੀ ਰਜਿਸਟਰਡ ਟਰੈਵਲ ਏਜੰਟ ਹੈਗੇ ਨੇ, DC ਸਾਹਿਬ ਦੀ ਜਿਹੜੀ Official website ਹੈਗੀ ਹੈ, ਉਹਦੇ ਵਿੱਚ ਵੀ ਰਜਿਸਟਰਡ ਟਰੈਵਲ ਏਜੰਟਸ ਦੀ ਲਿਸਟ ਦਿੱਤੀ ਹੋਈ ਹੈ ਤੇ ਜਿਹੜੇ ਰਜਿਸਟਰਡ ਏਜੰਟਸ ਨੇ, ਉਹਨਾਂ ਦੇ ਥਰੂ ਹੀ ਆਪਣੀ ਫਾਈਲਸ ਜਿਹੜੀ ਨੇ ਉਹ ਪ੍ਰੋਸੈਸ ਕਰਾਈ ਜਾਣ। ਤੇ ਜੇ ਕੋਈ ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ ਜਾਂ ਕੋਈ ਧੋਖਾਧੜੀ ਦਾ ਕੋਈ ਜੇ ਮਾਮਲਾ ਹੈਗਾ ਕਿਸੇ ਦੇ ਨਾਲ ਕੋਈ, ਤੇ ਉਹ ਜਦੋਂ ਮਰਜ਼ੀ ਮੋਗਾ ਪੁਲਿਸ ਨੂੰ ਕੰਟੈਕਟ ਕਰ ਸਕਦਾ ਹੈ। ਉਹਨਾਂ ਦੀ ਕੰਪਲੇਂਟ ਤੇ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੋਈ, ਉਹ ਅਸੀਂ ਤੁਰੰਤ ਕਰਾਂਗੇ।